ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਨਵੀਂ ਸਾਖੀ ਦੇ ਨਾਲ ਮੈਂ ਹਾਜ਼ਰ ਹਾਂ। ਇੱਕ ਦਿਨ ਬਾਦਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਸ਼ਿਕਾਰ ਖੇਡਣ ਲਈ ਚੱਲਣ ਦਾ ਸੱਦਾ ਦਿੱਤਾ। ਜਿਸ ਜੰਗਲ ਵਿੱਚ ਉਹ ਸ਼ਿਕਾਰ ਖੇਡਣ ਗਏ, ਉੱਥੇ ਇੱਕ ਬਹੁਤ ਹੀ ਖਤਰਨਾਕ ਤੇ ਆਦਮਖੋਰ ਸ਼ੇਰ ਰਹਿੰਦਾ ਸੀ। ਉਹ ਕਈ ਚਤਰ ਸ਼ਿਕਾਰੀਆਂ ਦਾ ਘਾਤ ਕਰ ਚੁੱਕਾ ਸੀ। ਵੱਡੇ ਵੱਡੇ ਯੋਧੇ ਉਸ ਪਾਸੇ ਜਾਣ ਤੋਂ ਡਰਦੇ ਸਨ। ਜਹਾਂਗੀਰ ਦੀ ਚਾਲ ਇਹ ਸੀ ਕਿ ਜੇ ਸ਼ੇਰ ਨੂੰ ਗੁਰੂ ਜੀ ਨੇ ਮਾਰ ਦਿੱਤਾ ਤਾਂ ਤਾਕਤਵਰ ਦੁਸ਼ਮਣ ਤੋਂ ਜੇ ਸ਼ੇਰ ਨੇ ਗੁਰੂ ਜੀ ਨੂੰ ਮਾਰ ਦਿੱਤਾ ਤਾਂ ਤਾਕਤਵਰ ਦੁਸ਼ਮਣ ਤੋਂ ਛੁਟਕਾਰਾ ਮਿਲ ਜਾਏਗਾ ਤੇ ਜੇ ਗੁਰੂ ਜੀ ਨੇ ਸ਼ੇਰ ਨੂੰ ਮਾਰ ਦਿੱਤਾ ਤਾਂ ਇੱਕ ਬਲਾ ਟਲ ਜਾਏਗੀ। ਜੰਗਲ ਵਿੱਚ ਸ਼ੇਰ ਨੇ ਅਚਾਨਕ ਝਾੜੀਆਂ ਵਿੱਚੋਂ ਨਿਕਲ ਕੇ ਬਾਦਸ਼ਾਹ ਜਹਾਂਗੀਰ ਉੱਪਰ ਹਮਲਾ ਕਰ ਦਿੱਤਾ। ਬਾਦਸ਼ਾਹ ਦੇ ਸਾਰੇ ਰੱਖਿਅਕ ਡਰਦੇ ਮਾਰੇ ਭੱਜ ਗਏ। ਬਾਦਸ਼ਾਹ ਦੀ ਜਾਨ ਤੇ ਆ ਗਈ। ਉਸੇ ਵੇਲੇ ਗੁਰੂ ਸਾਹਿਬ ਨੇ ਅਗਾਂਹ ਹੋ ਕੇ ਆਪਣਾ ਨੇਜਾ ਸ਼ੇਰ ਵੱਲ ਸੁੱਟਿਆ। ਸ਼ੇਰ ਜ਼ਖਮੀ ਹੋ ਗਿਆ। ਉਹ ਬਾਦਸ਼ਾਹ ਨੂੰ ਛੱਡ ਕੇ ਗੁਰੂ ਜੀ ਦੇ ਤੇ ਆ ਪਿਆ। ਗੁਰੂ ਸਾਹਿਬ ਨੇ ਬਹਾਦਰੀ ਨਾਲ ਸ਼ੇਰ ਨੂੰ ਆਪਣੀ ਢਾਲ ਤੇ ਰੋਕਿਆ ਤੇ ਤਲਵਾਰ ਨਾਲ ਉਸ ਦਾ ਢਿੱਡ ਪਾੜ ਦਿੱਤਾ। ਸ਼ੇਰ ਪਛਾੜੀ ਖਾ ਕੇ ਡਿੱਗਾ ਤੇ ਉੱਥੇ ਹੀ ਢੇਰ ਹੋ ਗਿਆ। ਜਹਾਂਗੀਰ ਨੇ ਵਿਖਾਵੇ ਖਾਤਰ ਗੁਰੂ ਜੀ ਦਾ ਬੜਾ ਧੰਨਵਾਦ ਕੀਤਾ ਕਿ ਉਹਨਾਂ ਨੇ ਉਸ ਦੀ ਜਾਨ ਬਚਾਈ, ਪਰ ਦਿਲ ਵਿੱਚ ਗੁਰੂ ਜੀ ਦੀ ਦਲੇਰੀ, ਨਿਡਰਤਾ ਤੇ ਬਲ ਵੇਖ ਕੇ ਉਹ ਹੋਰ ਵੀ ਡਰ ਗਿਆ।